ਨਹੀਂ, ਹੁਣ ਤੁਸੀਂ ਸਾਡੇ ਨਾਲ ਕਾਹਤੋਂ ਬੈਠੇ ਜੀ?
ਹੈਂ?
ਕਾਹਤੋਂ ਬੈਠੇ ਤੁਸੀਂ? ਕਬੱਡੀ ਵਾਲਾ ਕਰਕੇ?
ਹਾਂਜੀ।
ਉਦਾਂ ਨਹੀਂ ਬਹਿਣਾ? ਆ ਵੀਰ ਜੀ, ਆਪਣੇ ਨਾਲ ਜਵਾਕ ਬੈਠੇ, ਇੱਥੋਂ ਅਸੀਂ ਪੱਟੀ ਮੋੜ ਤੋਂ ਲੰਘਣ ਡਏ, ਚੂਸਲਿਆੜ ਪਿੰਡ ਤੋਂ। ਕਿੱਥੇ ਚੱਲੇ ਪੁੱਤ ਤੁਸੀਂ?
ਮੋੜ ਤੇ।
ਅੰਬੀਆਂ ਖਾਣ?
ਹਾਂਜੀ।
ਇਹ ਕਹਿੰਦੇ ਅਸੀਂ ਅੰਬੀਆਂ ਖਾਣ ਚੱਲੇ ਆਂ। ਤੇ ਇਹ ਹੱਥ ਦੇਣ ਡਿਆ ਸੀ, ਕਿਸੇ ਨੇ ਡੱਕਿਆ ਨਹੀਂ, ਗੱਡੀ ਨਹੀਂ ਡੱਕੀ ਕਿਸੇ ਨੇ, ਨਾ ਕਿਸੇ ਨੇ ਮੋਟਰਸਾਈਕਲ ਡੱਕਿਆ, ਇਹਨਾਂ ਨੂੰ ਬਹਾਇਆ ਨਹੀਂ। ਤੇ ਅਸੀਂ ਡੱਕ ਲਿਆ ਤੇ ਇਹਨਾਂ ਮਗਰ ਬੋਰਡ ਵੇਖਿਆ ਆਪਣੀ ਗੱਡੀ ਦੇ, ਕਹਿੰਦੇ ਕਬੱਡੀ ਵਾਲੇ, ਅਸੀਂ ਤਾਂ ਬੈਠੇ ਆਂ, ਉਦਾਂ ਨਹੀਂ ਬਹਿਣਾ। ਮਤਲਬ ਇੰਨੀ ਲੋਕੀ ਕਬੱਡੀ ਵਾਲਿਆਂ ਦੀ ਇੱਜ਼ਤ ਕਰਦੇ ਆ। ਇਹਨਾਂ ਬੱਚਿਆਂ ਨੂੰ ਵੀ ਪਤਾ ਵੀ ਕਬੱਡੀ ਵਾਲੇ ਹੈਗੇ ਆ ਤੇ ਇਹਨਾਂ ਨੇ ਸਾਨੂੰ ਬਹਾ ਲੈਣਾ, ਬੰਦੇ ਠੀਕ ਆ। ਨਹੀਂ ਤਾਂ ਉਦਾਂ ਕਿਸੇ ਨਾਲ ਜਵਾਕ ਬਹਿੰਦੇ ਨਹੀਂ, ਇੰਨੇ ਸਿਆਣੇ ਹੋ ਗਏ ਆ। ਹੁਣ ਤੁਸੀਂ ਪੁੱਤ ਕਿੱਥੇ ਚੱਲੇ ਆ?
ਮੋੜ ਤੇ।
ਹੈਂ?
ਆਵੇ ਇੱਥੇ ਅੰਬੀਆਂ।
ਇੱਥੇ ਖਾਣੀਆਂ ਅੰਬੀਆਂ? ਕਿੱਥੇ ਅੰਬੀਆਂ ਸੀ?
ਆਹ ਵੱਡੇ ਵੱਡੇ ਬੂਟੇ ਜਿਹੜੇ।
ਕਿਹੜੇ? ਆਹ ਵੱਡੇ?
ਹਾਂਜੀ।
ਅੱਛਾ।
ਆਵੇ ਲੱਗੀ ਆ, ਅੰਬ ਖਾਣੇ।
ਤੇ ਤੁਸੀਂ ਰੋਜ਼ ਆਉਂਦੇ ਜੇ ਤੁਸੀਂ?
ਤੁਸੀਂ ਵੀ ਖਾਣੇ ਜੇ? ਨਹੀਂ, ਅੱਜ ਹੀ ਆਏ।
ਅੱਜ ਹੀ ਆਏ ਜੇ?
ਚਟਨੀ ਕੁੱਟਣੀ ਘਰੇ।
ਕੀ ਕਰਨਾ?
ਚਟਨੀ।
ਆਏ ਓਏ, ਚਟਨੀ ਕੁੱਟ ਕੇ ਰੋਟੀ ਖਾਣੀ ਆ।
ਵੀਰ ਜੀ, ਇਹਨਾਂ
ਇੱਥੇ ਡੱਕਾਂ ਕਿ ਅੱਗੇ?
ਨਹੀਂ, ਨਹੀਂ, ਇੱਥੇ ਡੱਕ ਦੋ ਪਿੱਛੇ।
ਡੱਕੋ ਅੱਗੇ, ਕੋਈ ਨਹੀਂ, ਫਲਾਫਾ ਲੈ ਲਾਂਗੇ।
ਉਹ ਫਲਾਫਾ ਲੈ ਲਓ, ਫਲਾਫਾ ਲੈ ਲਓ ਯਾਰ, ਫਲਾਫੇ 'ਚ ਪਾ ਕੇ ਖੜਿਓ। ਠੀਕ ਆ? ਹੋਰ ਸੇਵਾ ਕੋਈ?
ਬਸ।
ਦੱਸ ਦੋ।
ਖਾਣਾ ਪੀਣਾ ਕੋ?
ਖਾਣਾ ਪੀਣਾ ਕੋ? ਵੇਖ ਲਓ, ਐਵੇਂ ਨਾ ਕਹੀ ਜਾਇਓ। ਇੱਥੇ ਡੱਕ ਦਈਏ? ਚਲੋ, ਧੰਨਵਾਦ ਤੁਹਾਡਾ। ਹੋਰ ਓਕੇ? ਚਲੋ ਠੀਕ ਆ, ਬਾਏ ਬਾਏ।